ਲੁਧਿਆਣਾ ਸ਼ਹਿਰ ਵਿੱਚੋਂ ਦੀ ਨਿਕਲਦੇ ਬੁੱਢੇ ਦਰਿਆ ਦੇ ਪ੍ਰਦੂਸ਼ਿਤ ਪਾਣੀ ਲੈ ਕੇ ਹਮੇਸ਼ਾ ਹੀ ਰਾਜਨੀਤੀ ਗਰਮਾਉਂਦੀ ਰਹੀ ਹੈ। ਆਮ ਆਦਮੀ ਪਾਰਟੀ ਅਤੇ ਖਾਸ ਕਰਕੇ ਰਾਜ ਸਭਾ ਮੈਂਬਰ ਸੰਤ ਸੀਚੇਵਾਲ ਵੱਲੋਂ ਇਸ ਦੀ ਸਫਾਈ ਨੂੰ ਲੈ ਕੇ ਬੀੜਾ ਚੁੱਕਿਆ ਗਿਆ। ਬੁੱਢੇ ਦਰਿਆ 'ਚ ਪੈਣ ਵਾਲੇ ਫੈਕਟਰੀਆਂ ਤੇ ਡਾਇਰੀਆਂ ਦੇ ਪ੍ਰਦੂਸ਼ਿਤ ਪਾਣੀ ਰੋਕਣ ਲਈ ਸੰਤ ਸੀਚੇਵਾਲ ਦੇ ਨਾਲ ਹਲਕਾ ਪੂਰਬੀ ਦੇ ਵਿਧਾਇਕ ਅਤੇ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ ਬਣਾਈ ਗਈ ਕਮੇਟੀ ਦੇ ਚੇਅਰਮੈਨ ਦਲਜੀਤ ਗਰੇਵਾਲ ਭੋਲਾ ਵੱਲੋਂ ਕਈ ਉਪਰਾਲੇ ਕੀਤੇ ਗਏ। ਇਸੇ ਮੁਹਿੰਮ ਤਹਿਤ ਬੁੱਢੇ ਦਰਿਆ ਦੇ ਕੰਢੇ ਸੰਤ ਸੀਚੇਵਾਲ, ਰਾਜ ਸਭਾ ਮੈਂਬਰ ਸੰਜੀਵ ਅਰੋੜਾ ਤੇ ਵਿਧਾਇਕ ਦਲਜੀਤ ਗਰੇਵਾਲ ਭੋਲਾ ਵੱਲੋਂ ਬੂਟੇ ਵੀ ਲਗਾਏ ਗਏ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਸੰਤ ਸੀਚੇਵਾਲ ਜੀ ਬਾਬਾ ਜੀ ਦਾ ਤੇ ਸਾਡੇ ਰਾਜ ਸਭਾ ਮੈਂਬਰ ਨੇ ਨਾਲ ਤੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਜੀ ਦਾ। ਔਰ ਬਾਬਾ ਜੀ ਵੀਰੇ ਆਪਾਂ ਸਾਰੇ ਗੱਲ ਕਰਦੇ ਹਾਂ, ਇਹਨਾਂ ਨੇ ਪੂਰੇ ਪੰਜਾਬ 'ਚ ਵਾਕਈ ਵਾਤਾਵਰਨ ਨੂੰ ਸੁਧਾਰਨ ਦਾ ਸਭ ਤੋਂ ਵੱਡਾ ਯੋਗਦਾਨ ਇਹਨਾਂ ਦਾ, ਤੇ ਅੱਜ ਇੱਥੇ ਲੱਗੇ ਹੋਏ ਨੇ। ਤੇ ਜਿਹੜੀ ਤੁਸੀਂ ਗੱਲ ਕਰਦੇ ਹੋ ਇੰਡਸਟਰੀ ਦੇ ਪਾਣੀ ਦੀ ਗੱਲ ਕਰਦੇ ਹੋ, ਤੇ ਉਹ ਕਮੀਆਂ ਰਹੀਆਂ ਹੋਈਆਂ ਨੇ। ਕਮੀਆਂ ਕੀ ਹੁਣ ਅੱਜ ਜਿੱਥੇ ਇੱਧਰ ਇਸ ਪਾਸੇ ਇੰਡਸਟਰੀ ਲੱਗ ਗਈ ਆ ਤੇ ਇੰਡਸਟਰੀ ਵਾਲੇ ਨੇ ਆਪਣਾ ਮਤਲਬ ਕਿ ਸੀਵਰੇਜ ਪਾ ਲਿਆ, ਤੇ ਜਿਹੜੀ ਦੂਜੀ ਗ੍ਰੀਨ ਇੰਡਸਟਰੀ ਆ ਜਾਂ ਹੋਰ ਕੋਈ ਘਰੇਲੂ ਹੈਗੇ ਆ, ਉਹ ਸੀਵਰੇਜ ਨਹੀਂ ਪਿਆ। ਅੱਜ ਉਹ ਸਾਢੇ ਅਠਾਰਾਂ ਕਰੋੜ ਦਾ ਉਹ ਮਤਲਬ ਕਿ ਸਮਝੋ ਟੈਂਡਰ ਲੱਗ ਗਿਆ ਵਾ। ਇਹ ਵੀ ਤਕਰੀਬਨ ਮੇਰਾ ਖਿਆਲ ਵੀ ਹੁਣ ਇਲੈਕਸ਼ਨ ਕਰਕੇ ਥੋੜ੍ਹੇ ਡਿਲੇ ਹੋ ਜਾਊਗਾ, ਨਹੀਂ ਤਾਂ ਮਹੀਨੇ ਡੇਢ ਮਹੀਨੇ 'ਚ ਸਾਡਾ ਸੀਗਾ ਵੀ ਇਹਨੂੰ ਕੰਪਲੀਟ ਕਰ ਲਾਂਗੇ। ਜਿਹੜਾ ਪਾਣੀ ਆਸੇ-ਪਾਸੇ ਜਾ ਰਿਹਾ, ਪਲਾਟਾਂ 'ਚ ਜਾ ਰਿਹਾ ਵਾ ਜਾਂ ਇਹਨਾਂ ਦੇ ਸਿਟੀ ਵਿੱਚ ਜਾ ਰਿਹਾ, ਆਪਣੇ ਆਪਣੇ ਦੂਜੇ ਸਿਟੀ ਵਿੱਚ ਜਾ ਰਿਹਾ ਵਾ, ਤੇ ਉਹ ਸਾਰਾ ਅਸੀਂ ਅਲੱਗ ਕਰਕੇ ਤੇ ਇੱਥੇ ਐਸਟੀਪੀ ਪਲਾਂਟ ਤੇ ਆਵੇ, ਕਿਉਂਕਿ ਇੱਥੇ ਬਾਬਾ ਜੀ ਦੱਸ ਕੇ ਹਟੇ ਨੇ ਵੀ ਤਿੰਨ ਦੋ ਸੌ ਪੱਚੀ ਐਮ ਐਲ ਡੀ ਦਾ ਤੇ ਅੱਸੀ ਨੱਬੇ ਐਮ ਐਲ ਡੀ ਪਾਣੀ ਆ ਰਿਹਾ, ਉਸ ਕਰਕੇ ਆ। ਤੇ ਪ੍ਰੋਬਲਮ ਇਹ ਆ ਵੀ ਆਪਾਂ ਚਲੋ ਪਿੱਛੇ ਦੀ ਗੱਲ, ਜਿਵੇਂ ਅਰੋੜਾ ਸਾਹਿਬ ਨੇ ਕਿਹਾ ਵੀ ਪਿੱਛੇ ਦੀ ਗੱਲ ਨਹੀਂ ਕਰਦੇ, ਪਰ ਜਿਹੜਾ ਚੁਹੱਤਰ ਸਾਲ ਦਾ ਸਿਸਟਮ ਖਰਾਬ ਹੈ ਉਹਨੂੰ ਸਹੀ ਕਰਨ ਨੂੰ ਸਮਾਂ ਤਾਂ ਲੱਗੂਗਾ, ਸਮਾਂ ਲੱਗਣਾ ਹੀ ਆ। ਜੇ ਆਪਾਂ ਕਹਿ ਦਈਏ ਆਦਤਾਂ ਜਿਹੜੀਆਂ, ਚਲੋ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਸਾਡੇ ਅਫਸਰ ਸਾਹਿਬਾਨ ਬਹੁਤ ਵਧੀਆ ਵੀ ਨੇ ਤੇ ਬਹੁਤ ਕੁਝ ਐਸੇ ਵੀ ਨੇ ਜਿਹੜੇ ਹਜੇ ਆਦਤਾਂ ਸੁਧਾਰਨ ਦੇ ਟਾਈਮ ਲੱਗ ਰਿਹਾ ਵਾ। ਤੇ ਉਹਨੂੰ ਜੀ ਜੀ
ਵਿਧਾਇਕ ਸਾਹਿਬ, ਜਿੱਦਾਂ ਸੰਤ ਜੀ ਨੇ ਕਿਹਾ ਹੈਗਾ ਕਿ ਬੈੱਡ ਜਦੋਂ ਤੱਕ ਸਾਫ਼ ਨਹੀਂ ਹੁੰਦਾ, ਮਤਲਬ ਤੁਹਾਡੇ ਵੱਲੋਂ ਵੀ ਸਫਾਈ ਕਰਵਾਈ ਜਾ ਰਹੀ ਹੈਗੀ ਹੈ ਲਗਾਤਾਰ, ਜਦੋਂ ਬਰਸਾਤਾਂ ਹੋਈਆਂ ਸੀ ਉਦੋਂ ਵੀ ਤੁਸੀਂ ਸਫਾਈ ਕਰਾਈ, ਕੀ ਇਹ ਇੱਕ ਆਪਸ਼ਨ ਹੈਗੀ ਹੈ ਕਿ ਤੁਸੀਂ ਦੁਬਾਰਾ ਤੋਂ ਇਸ ਵੱਲ ਥੋੜਾ ਧਿਆਨ ਦਿਓ?
ਨਹੀਂ, ਅੱਜ ਲਗਾਤਾਰ ਲਗਾਤਾਰ ਮਸ਼ੀਨਾਂ ਲੱਗੀਆਂ ਹੋਈਆਂ, ਜਿਵੇਂ ਕਿ ਇਹਦੀ ਸਫਾਈ ਆ, ਇਸ ਬਰਸਾਤਾਂ ਤੋਂ ਪਹਿਲਾਂ ਪਹਿਲਾਂ ਸਫਾਈ ਵੀ ਹੋ ਜੂਗੀ। ਤੇ ਜਿਹੜੀ ਗੱਲ ਕਰਦੇ ਹਾਂ, ਆਹ ਜਿੰਨੇ ਪਲਾਂਟ ਨੇ, ਜਿਵੇਂ ਆਈ ਪੀ ਐਸ, ਜਿਵੇਂ ਬਾਬਾ ਜੀ ਕਹਿੰਦੇ ਸੀਗੇ, ਹੁਣ ਉਹ ਇੱਥੇ ਹਾਈ ਕੋਰਟ ਚਲੇ ਗਿਆ, ਉਸ ਤੋਂ ਬਾਅਦ ਹੁਣ ਅਸੀਂ ਸੁਪਰੀਮ ਕੋਰਟ 'ਚ ਵੀ ਲੈ ਗਏ ਹਾਂ ਉਸ ਨੂੰ, ਕਿਉਂਕਿ ਇੱਥੋਂ ਫੈਸਲਾ ਗਲਤ ਹੋ ਗਿਆ ਵਾ।
ਹੂੰ
ਉਹ ਪਲਾਂਟ ਰੁਕਣ ਕਰਕੇ ਤਕਰੀਬਨ ਇਸ ਚੌਵੀ ਦੇ ਵਿੱਚ ਵਿੱਚ ਜਿਹੜੇ ਪਲਾਂਟ ਨੇ ਸਾਰੇ ਚੱਲ ਪੈਣੇ ਨੇ।
ਹੂੰ
ਤੁਸੀਂ ਦੇਖਿਆ, ਤੁਸੀਂ ਤਾਂ ਲੋਕਤੰਤਰ ਦਾ ਚੌਥਾ ਥੰਮ੍ਹ ਹੋ ਸਾਰੇ ਮੀਡੀਆ ਵਾਲੇ। ਤਿੰਨ ਪਲਾਂਟ ਜਿਹੜੇ ਲੱਗ ਰਹੇ ਨੇ ਉਹ ਚੌਵੀ ਤੱਕ ਸਾਰੇ ਕੰਪਲੀਟ ਹੋ ਜਾਣੇ ਆ। ਸਹੀ ਮੈਨੇ ਜਦੋਂ ਜਿੰਨਾ ਚਿਰ ਪਲਾਂਟ ਨਹੀਂ ਚੱਲਦੇ ਉਨਾ ਚਿਰ ਆਪਾਂ ਕਹਿ ਸਕਦੇ ਪੂਰੀ ਤਰ੍ਹਾਂ ਨਾਲ ਹੱਲ ਨਹੀਂ ਹੁੰਦਾ। ਤੇ ਉਸ ਤੋਂ ਇਲਾਵਾ ਜਿਹੜੀ ਕਮੀਆਂ ਪੇਸ਼ੀਆਂ ਜਦ ਤੱਕ ਅਸੀਂ ਉਹ ਵੀ ਪੂਰੀਆਂ ਕਰ ਲਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਸਾਡੇ ਬਾਬਾ ਜੀ ਦਾ ਆਸ਼ੀਰਵਾਦ ਆ ਸਾਡੇ ਤੇ, ਜਿਨ੍ਹਾਂ ਨੇ ਕਾਲੀ ਬੇਈ ਸਾਫ਼ ਕਰਕੇ ਮਤਲਬ ਕਿ ਦਿਖਾਤੀ, ਲੋਕ ਕਹਿੰਦੇ ਸੀ ਬਈ ਬੇਈ ਸਾਫ਼ ਨਹੀਂ ਹੋ ਸਕਦੀ, ਤੇ ਉਹ ਸਾਡੇ ਦੇ ਹੱਥ ਅੱਜ ਆਪ ਮੇਰਾ ਖਿਆਲ ਮੈਨੂੰ ਲੱਗਦਾ ਹਫਤੇ ਦੇ ਵਿੱਚ ਵਿੱਚ ਇੱਕ ਦੋ ਗੇੜੇ ਆਪ ਲਾ ਕੇ ਜਾਂਦੇ ਨੇ ਤੇ ਅੱਜ ਦਰਖਤ ਲਾ ਰਹੇ ਨੇ। ਜਿਵੇਂ ਕਿ ਬਾਬਾ ਜੀ ਨੇ ਦੱਸਿਆ, ਅਰੋੜਾ ਸਾਹਿਬ ਨੇ ਦੱਸਿਆ, ਜਿਹੜੇ ਵਾਤਾਵਰਨ ਨੂੰ ਸੰਭਾਲਣ ਵਾਸਤੇ ਸਾਨੂੰ ਅੱਜ ਜ਼ਰੂਰਤ ਆ ਹੈਲਥ 'ਚ ਵੈਲਥ। ਠੀਕ ਹੈ, ਪੈਸਾ ਜ਼ਰੂਰਤ ਆ, ਸਭ ਕੁਝ ਪੈਸਾ ਨਹੀਂ ਹੈਗਾ। ਤੇ ਜੇ ਆਪਾਂ ਪੈਸਾ ਜਿੰਨਾ ਮਰਜ਼ੀ ਜੋੜ ਲਈਏ, ਪ੍ਰਾਪਰਟੀਆਂ ਜਿੰਨੀਆਂ ਮਰਜ਼ੀ ਬਣਾ ਲਈਏ, ਧਨ ਦੌਲਤ ਜਿੰਨਾ ਮਰਜ਼ੀ ਬਣਾ ਲਈਏ, ਤੇ ਜੇ ਵਾਤਾਵਰਨ ਨੂੰ ਨਾ ਸੰਭਾਲਿਆ ਤੇ ਫਿਰ ਅਸੀਂ ਬਚ ਨਹੀਂ ਸਕਾਂਗੇ। ਤੇ ਅਸੀਂ ਕਹਿੰਦੇ ਹਾਂ ਤਰੱਕੀ ਕਰ ਲਈ, ਸਾਡੀ ਸਾਇੰਸ ਕਹਿੰਦੀ ਹੈ ਬਹੁਤ ਤਰੱਕੀ ਕਰ ਲਈ, ਸਾਡੇ ਡਾਕਟਰ ਕਹਿੰਦੇ ਬਹੁਤ ਤਰੱਕੀ ਕਰ ਲਈ। ਜਦੋਂ ਤਰੱਕੀ ਨਹੀਂ ਸੀ ਉਦੋਂ ਇਨਸਾਨ ਦੀ ਉਮਰ ਹੁੰਦੀ ਸੀ ਸੌ ਸਾਲ, ਸਵਾ ਸੌ ਸਾਲ, ਕੋਈ ਬਿਮਾਰੀ ਨਹੀਂ ਹੁੰਦੀ ਸੀ। ਅੱਜ ਅਸੀਂ ਤਰੱਕੀ ਕਰ ਲਈ ਹੈ ਤੇ ਜਨਮ ਲੈਂਦੇ ਹੀ ਬੱਚਾ ਦਵਾਈ ਲੈਣਾ ਜਾਂਦਾ ਤੇ ਉਮਰ ਰਹਿ ਗਈ ਆ ਚਾਲੀ ਪੰਤਾਲੀ ਸਾਲ। ਤੇ ਅਸੀਂ ਦੁੱਖ ਦੇ ਘੜੀ ਜਾਂਦੇ ਹਾਂ ਤੇ ਉੱਥੇ ਦੇਖਦੇ ਹਾਂ ਤੇ ਪੁੱਛਦੇ ਹਾਂ ਤੇ ਕੀ ਹੋ ਗਿਆ, ਹਾਰਟ ਅਟੈਕ ਹੋ ਗਿਆ, ਲੀਵਰ ਖਰਾਬ ਹੋ ਗਿਆ, ਲੰਗਸ ਖਰਾਬ ਹੋ ਗਏ ਨੇ। ਤੇ ਉਹ ਕਾਹਦੇ ਨਾਲ ਹੁੰਦੇ ਨੇ? ਇਹ ਹਵਾ ਪਾਣੀ ਜਿਹੜਾ ਪਾਣੀ ਖਰਾਬ ਹੋ ਗਿਆ ਉਹਦੇ ਨਾਲ ਹੁੰਦੇ ਨੇ। ਅੱਜ ਤਰੱਕੀ ਕਰਨ ਦੇ ਬਾਵਜੂਦ ਸਾਡੀ ਉਮਰ ਸਿਰਫ ਪੰਜਾਹ ਸਾਲ ਰਹਿ ਗਈ ਤੇ ਜਦ ਕਿ ਡੇਲੀ ਦਵਾਈ ਖਾਣ ਲੱਗੇ ਹਾਂ। ਤੇ ਇਹ ਤਰੱਕੀ ਨਹੀਂ ਕੀਤੀ ਸੀ, ਵਿਨਾਸ਼ ਕਰ ਲਿਆ। ਤੇ ਉਹਦੇ ਵਾਸਤੇ ਜ਼ਰੂਰ ਆਮ ਆਦਮੀ ਪਾਰਟੀ ਸਰਕਾਰ ਆ, ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਕਿ ਖਾਸ ਕਰਕੇ ਇਸ ਚੀਜ਼ ਨੂੰ ਲੱਗੇ ਹੋਏ ਨੇ ਵੀ ਇਹਨੂੰ ਸੰਭਾਲਣਾ, ਪੰਜਾਬ ਨੂੰ ਖੁਸ਼ਹਾਲ ਬਣਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਉਦੋਂ ਹੀ ਬਣ ਸਕਦਾ ਜਦੋਂ ਸਾਡਾ ਪਾਣੀ ਸਹੀ ਹੋਊਗਾ, ਹਵਾ ਸਹੀ ਹੋਊਗੀ ਤੇ ਸਾਡੀ ਇੰਡਸਟਰੀ ਸਹੀ ਤਰ੍ਹਾਂ ਚੱਲੂਗੀ ਤੇ ਤਾਂ ਹੀ ਗਰੋਥ ਹੋਊਗੀ। ਇਸ ਕਰਕੇ ਆਉਣ ਵਾਲੇ ਸਮੇਂ 'ਚ ਤੁਹਾਨੂੰ ਵਧੀਆ ਖੁਸ਼ਖਬਰੀ ਮਿਲੂਗੀ। ਚੌਵੀ ਦੇ ਵਿੱਚ ਵਿੱਚ ਸਾਨੂੰ ਉਮੀਦ ਹੈ, ਕਿਉਂਕਿ ਜਿਹੜੀ ਬੁੱਢਾ ਦਰਿਆ ਤੇ ਘੱਗਰ ਦਰਿਆ ਵਾ, ਔਰ ਘੱਗਰ ਦਰਿਆ ਦਾ ਵੀ ਸ਼ਾਇਦ ਬਾਬਾ ਜੀ ਤੁਸੀਂ ਸ਼ਾਇਦ ਨਹੀਂ ਗਏ, ਔਰ ਮੈਂ ਤਾਂ ਕਈ ਥਾਵਾਂ ਤੇ ਵਿਜ਼ਿਟ ਕੀਤਾ, ਘੱਗਰ ਦਰਿਆ ਦਾ ਇਸ ਤੋਂ ਵੀ ਮਾੜਾ ਹਾਲ ਹੈ।
ਅਸੀਂ ਅਸੀਂ ਨਹੀਂ ਗਏ ਕੋਈ ਜ਼ਿਆਦਾ ਮਾੜਾ।
ਔਰ ਅਸੀਂ ਘੱਗਰ ਦਰਿਆ ਘਨੌਰੀ ਜਾ ਕੇ ਵਿਜ਼ਿਟ ਕੀਤੀ, ਇੱਕ ਜੀਰਕਪੁਰ ਕੀਤੀ, ਡੇਰਾਬੱਸੀ ਕੀਤੀ, ਤੇ ਉੱਥੇ ਲੋਕ ਰੋ ਰਹੇ ਸੀ ਜਿਹੜੇ ਉੱਥੇ ਰਹਿਣ ਵਾਲੇ, ਤੇ ਉਹ ਹੱਥ ਦਿਖਾ ਰਹੇ ਸੀ ਆਪਣੇ ਡੰਗਰ ਦਿਖਾ ਰਹੇ, ਡੰਗਰਾਂ ਦੀ ਚਮੜੀਆਂ ਖਰਾਬ ਹੋ ਗਈਆਂ। ਐਸਾ ਹਾਲ ਹੋਇਆ ਹੋਇਆ ਤੇ ਐਸਾ ਹਾਲ ਹੋ ਗਿਆ।
ਇਹੋ ਇਹੋ ਹੀ ਹਾਲ ਕਾਲਾ ਸਿੰਘਾ ਡਰੇਨ ਤੇ ਸੀ, ਪਰ ਇੱਥੇ ਬਹੁਤ ਫਰਕ ਪੈ ਗਿਆ ਜੀ।
ਤੇ ਘੱਗਰ ਦਰਿਆ ਤੇ ਬੁੱਢਾ ਦਰਿਆ ਦੀ ਜਿਹੜੀ ਕਮੇਟੀ ਸਪੈਸ਼ਲ ਵਿਧਾਨ ਸਭਾ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਕਹਿਣ ਤੇ ਸਾਡੇ ਜਿਹੜੇ ਸਪੀਕਰ ਨੇ ਵਿਧਾਨ ਸਭਾ ਦੇ ਮਾਨਯੋਗ ਸਰਦਾਰ ਕਰਤਾਰ ਸਿੰਘ ਸੰਧਵਾਂ ਜੀ, ਉਹਨਾਂ ਨੇ ਸਪੈਸ਼ਲ ਕਮੇਟੀ, ਅੱਜ ਤੱਕ ਧਿਆਨ ਨਹੀਂ ਦਿੱਤਾ ਗਿਆ, ਸਪੈਸ਼ਲ ਕਮੇਟੀ ਬਣਾਈ ਆ ਵਿਧਾਨ ਸਭਾ ਦੀ ਕਮੇਟੀ ਬਣਾ ਕੇ ਵੀ ਇਹ ਪਾਣੀ ਨੂੰ ਜਿਹੜਾ ਘੱਗਰ ਦਰਿਆ ਤੇ ਬੁੱਢਾ ਦਰਿਆ ਤੇ ਹੋਰ ਵੀ ਜਿੱਥੇ ਪੋਲੂਸ਼ਨ ਹੋ ਰਿਹਾ ਤੇ ਉਹਦਾ ਹੱਲ ਕੀਤਾ ਜਾਵੇ। ਤੇ ਉਹਦੇ 'ਚ ਬਾਰਾਂ ਐਮ ਐਲ ਏ ਸਾਰੇ ਸੂਝਵਾਨ ਐਮ ਐਲ ਏ ਦੀ ਸਾਰੀ ਸਲਾਹ ਨਾਲ ਅੱਜ ਥਾਂ ਥਾਂ ਤੇ ਵਿਜ਼ਿਟ ਕਰ ਰਹੇ ਹਾਂ। ਤੇ ਮੇਰਾ ਖਿਆਲ ਆ ਵੀ ਅਸੀਂ ਤੀਹ ਤੋਂ ਵੱਧ ਮੀਟਿੰਗਾਂ ਕਰ ਲਈਆਂ, ਅਲੱਗ-ਅਲੱਗ ਥਾਵਾਂ ਤੇ ਵਿਜ਼ਿਟ ਵੀ ਕੀਤਾ ਵਾ ਤੇ ਕਾਫੀ ਸੁਧਾਰ ਆਇਆ, ਪਰ ਆਉਣ ਵਾਲੇ ਸਮੇਂ 'ਚ ਵੀ ਬਿਲਕੁਲ ਸਹੀ ਹੋਊਗਾ, ਤੁਹਾਡੇ ਨਾਲ ਵਾਅਦਾ ਕਰਦਾ।
ਦੇਖੋ ਜੀ, ਮੈਂ ਸਾਡੇ ਐਮਪੀ ਸਾਹਿਬ ਸੰਤ ਸੀਚੇਵਾਲ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਇਹ ਪੂਰੇ ਪੰਜਾਬ ਦੀ ਜਿਹੜੀ ਪੋਲਿਊਸ਼ਨ ਦੀ ਹੈ ਪ੍ਰੋਬਲਮ, ਇਹ ਇਹਦੇ ਪਿੱਛੇ ਲੱਗੇ ਹੀ ਰਹਿੰਦੇ ਆ। ਇਹ ਸਿਰਫ ਆਪਣੇ ਜ਼ਿਲ੍ਹੇ 'ਚ ਨਹੀਂ ਲੱਗਦੇ, ਆਪਣੀ ਜਗ੍ਹਾ 'ਚ ਨਹੀਂ ਲੱਗਦੇ। ਜਿਹੜਾ ਸੀਚੇਵਾਲ ਪਿੰਡ ਆ, ਉੱਥੇ ਤਾਂ ਇਹਨਾਂ ਨੇ ਕੀਤਾ ਹੀ ਕੀਤਾ ਕੰਮ, ਜਿਹੜਾ ਕਿ ਪੂਰੀ ਦੁਨੀਆ ਵਿੱਚ ਮੰਨਿਆ ਜਾਂਦਾ, ਕਿ ਸਿਰਫ ਹਿੰਦੁਸਤਾਨ 'ਚ ਨਹੀਂ, ਪੂਰੀ ਦੁਨੀਆ 'ਚ ਮੰਨਿਆ ਜਾਂਦਾ। ਬੜੇ ਸਾਡੇ one of the most respectable Baba ji ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਅਸੀਂ ਇੱਕ ਦਿਨ ਪਾਰਲੀਮੈਂਟ ਬੈਠੇ, ਉਹ ਕਹਿੰਦੇ ਜੀ ਬਾਬਾ ਜੀ ਤੁਸੀਂ ਸਭ ਤੋਂ ਉੱਪਰ ਹੋ। ਐਮਪੀ ਕਹਿਣ ਲੱਗੇ, ਉਹ ਕਹਿੰਦੇ ਉਹ ਕਿਉਂ? ਕਹਿੰਦੇ ਤੁਸੀਂ ਇਕੱਲਾ ਹੀ ਸੈਕੂਲਰ ਬਾਬਾ ਹੋ।
ਪਾਰਲੀਮੈਂਟ 'ਚ। ਸੋ ਮੈਂ ਇਹ ਕਹਿ ਰਿਹਾ, ਜੋ ਇਹ ਕਰ ਰਹੇ ਹੈ, ਸਾਰੇ ਲੁਧਿਆਣੇ ਵਾਲੇ ਇਹਨਾਂ ਦਾ ਸ਼ੁਕਰਗੁਜ਼ਾਰ ਹੈ, ਸਾਡੇ ਸਾਰੇ ਐਮਐਲਏ ਸ਼ੁਕਰਗੁਜ਼ਾਰ ਹੈ, ਸਾਰੇ ਇਹਨਾਂ ਦੇ ਸ਼ੁਕਰਗੁਜ਼ਾਰ ਹੈ ਕਿ ਜੋ ਇਹ ਕਰ ਰਹੇ ਆ, ਔਰ ਐਦਾਂ ਹੀ ਕਰੀ ਜਾਈਓ। ਇਹ ਤੁਸੀਂ ਉਹੀ ਕਰ ਸਕਦੇ ਹੋ, ਅਸੀਂ ਬਾਕੀ ਕੰਮ ਕਰ ਸਕਦੇ ਹਾਂ, ਬਟ ਆਹ ਜਿਹੜਾ ਕੰਮ ਹੈ ਇਹ ਇਹਨਾਂ ਨੂੰ ਹੀ ਸੱਜਦਾ, ਇਹੀ ਕਰ ਸਕਦੇ। ਅੱਜ ਇਹਨਾਂ ਦਾ ਮੈਨੂੰ ਫੋਨ ਆਇਆ, ਮੈਂ ਲੁਧਿਆਣਾ ਹੀ ਸੀਗਾ, ਮੈਂ ਕਿਹਾ ਜੀ ਮੈਂ ਆ ਗਿਆ। ਇਹਨਾਂ ਦਾ ਤਾਂ ਹੁਕਮ ਹੁੰਦਾ ਸਿਰ ਅੱਖਾਂ ਤੇ। ਬਹੁਤ ਇਹ ਜਿਹੜਾ ਕੰਮ ਕਰ ਰਹੇ ਭਲੇ ਵਾਲਾ ਕਰ ਰਹੇ। ਜਿਹੜਾ ਇਹਨਾਂ ਨੇ ਹੁਣੇ ਪਾਣੀ ਦਾ ਸੈਂਪਲ ਲਿੱਤਾ ਔਰ ਇਹਨਾਂ ਨੇ ਦਿਖਾਇਆ ਕਿ ਇੱਕ ਸੌ ਅਠਵੰਜਾ ਹੈਗੀ ਹੈ ਰੀਡਿੰਗ, ਉਹ ਬਹੁਤ ਦੇਖੋ ਨਾਰਮਲ ਪਾਣੀ ਦੀ ਜੇ ਮੈਂ ਗਲਤ ਨਹੀਂ ਹੈਗਾ ਤਾਂ ਹਾਂਜੀ ਪੱਚੀ ਤੀਹ ਹੁੰਦੀ ਹੈ। ਨਹੀਂ ਪੀਣ ਵਾਲੇ
ਨਹੀਂ ਨਹੀਂ ਨਹੀਂ, ਪੰਜਾਹ ਤੋਂ ਉੱਪਰ,
ਪੰਜਾਬ
ਨਹੀਂ ਪੀਣ ਵਾਲੇ ਪਾਣੀ ਦੀ
ਪੰਜਾਹ ਤੋਂ ਉੱਪਰ, ਪੰਜਾਹ ਤੋਂ ਥੱਲੇ ਤੋਂ ਮਰਿਆ ਹੋਇਆ ਹੁੰਦਾ।
ਆਪਣੇ ਵਾਲੇ ਪੱਚੀ ਦੀ ਹੁੰਦੀ ਹੈ।
ਆਪਾਂ ਆਪਾਂ ਪੰਜ ਸੌ ਤੱਕ ਪੀ ਸਕਦੇ ਹਾਂ,
ਡੇਢ ਸੌ ਤੱਕ ਆਰਾਮ ਨਾਲ।
ਚਲੋ ਚਲੋ ਮੇਰਾ ਮਤਲਬ ਹੈ ਕਿ ਉੱਥੇ ਵੀ ਆ ਉੱਥੇ ਵੀ ਆ ਜਾਏਗੀ।
ਪੰਜ ਸੌ ਤੱਕ ਜਿਹੜੀ ਜਿਹੜੀ ਪੀ ਸਕਦੇ
ਪਰ ਹੁਣ ਗੱਲ ਇਹ ਹੈ ਕਿ ਜਿਹੜੇ ਆਪਣੀ ਬੋਤਲਾਂ ਬੋਤਲਾਂ 'ਚ ਹੁੰਦਾ ਉਹਦਾ ਤੀਹ ਕੁ ਦੇ ਆਸ-ਪਾਸ ਹੁੰਦਾ, ਪਰ ਇਹ ਜਿਹੜੇ ਪਾਸੇ ਲੱਗੇ ਹੋਏ ਆ ਇਹਨਾਂ ਨੇ ਪਲਾਂਟੇਸ਼ਨ ਵੀ ਕੀਤੀ, ਕਿੱਡਾ ਭਲੇ ਦਾ ਕੰਮ ਹੈ। ਦੇਖੋ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇਹ ਜਿਹੜੇ ਦਰਖਤ ਹੁੰਦੇ ਨਾ, ਇਹ ਦੇਣ ਹੈ ਉੱਪਰ ਵਾਲੇ ਦੀ। ਇਹ ਸਿਰਫ ਸਾਨੂੰ ਛਾਂ ਦਿੰਦੇ ਆ, ਠੀਕ ਹੈ, ਸਾਨੂੰ ਆਕਸੀਜਨ ਦਿੰਦੇ ਆ, ਸਾਡਾ ਵਾਤਾਵਰਨ ਚੰਗਾ ਕਰਦੇ ਆ। ਫੇਰ ਮੈਂ ਤੁਹਾਨੂੰ ਦੱਸਾਂ, ਪਿੰਡਾਂ ਵਿੱਚ ਕਦੀ ਦੇਖਿਆ ਪਿੰਡਾਂ 'ਚੋਂ ਕੀ ਕਹਿੰਦੇ ਜੀ ਬੱਚੇ ਕਿੱਥੇ ਆ? ਉਹ ਦਰਖਤ ਥੱਲੇ ਖੇਡ ਰਹੇ। ਸਰਪੰਚ ਕਿੱਥੇ ਬੈਠੇ ਆ, ਪੰਚ ਕਿੱਥੇ? ਉਹ ਦਰਖਤ ਥੱਲੇ ਹੁੰਦੀ ਆ। ਜੇ ਉਹ ਇਕੱਠੇ ਹੋ ਕੇ ਗੱਪਾਂ ਮਾਰਨੀਆਂ, ਇਹ ਦਰਖਤ ਇੱਕ ਕਿੰਨੇ, ਇੱਕ ਮੈਂ ਤੁਹਾਨੂੰ ਹੋਰ ਦੱਸਦਾ, ਪੂਰੀ ਦੁਨੀਆ 'ਚ ਸਾਰੇ ਹਸਪਤਾਲਾਂ ਦਾ ਇੱਕ ਸਰਵੇ ਹੋਇਆ, ਜਿਹੜਾ ਹਸਪੀਟਲ ਦਾ ਕਮਰਾ ਬਾਹਰ ਨੂੰ ਖੁੱਲਦਾ ਸੀ ਔਰ ਉਹਦੇ 'ਚੋਂ ਦਰਖਤ ਦਿਸਦੇ ਸੀ, ਗ੍ਰੀਨਰੀ ਦਿਸਦੀ ਸੀ, ਉਹ ਮਰੀਜ਼ ਬਾਕੀ ਕਮਰਿਆਂ ਨਾਲੋਂ ਜਲਦੀ ਠੀਕ ਹੋ ਜਾਂਦੇ ਸੀ। ਇਹ ਤਾਂ ਸੌਗਾਤ ਹੈ ਜਿਹੜੀ ਇਹ ਦੇਈ ਜਾਂਦੇ, ਇਹ ਕੋਈ ਸੋਚ ਨਹੀਂ ਸਕਦਾ ਕਿ ਇੱਕ ਦਰਖਤ ਕਿੰਨਾ ਕੁਝ ਕਰਦਾ। ਸੋ
ਸਰਕਾਰ ਕੀ ਦੇਗੀ? ਸਰਕਾਰ ਤੋਂ ਵੀ ਬਹੁਤ ਸਾਰੀਆਂ ਉਮੀਦਾਂ ਨੇ, ਕਿਉਂਕਿ ਇੰਡਸਟਰੀ ਨੂੰ ਮ- ਦੇਖੋ,
ਤੁਸੀਂ ਦੱਸੋ। ਨਹੀਂ ਨਹੀਂ
सर, इंडस्ट्री इंडस्ट्री के पास।
ਇੰਡਸਟਰੀ ਦੀ ਮੰਗ ਹੈ। ਐਸਟੀਪੀ ਪਲਾਂਟ ਜਿਹੜੇ ਹੈਗੇ ਨਾ ਬਹੁਤ ਛੋਟੇ, ਐਸਟੀਪੀ ਪਲਾਂਟ ਜਿਹੜੇ ਬਹੁਤ ਛੋਟੇ, ਕੈਪੈਸਿਟੀ ਬਹੁਤ ਘੱਟ।
ਹਾਂ ਕੀ ਮੈਂ ਮੈਂ ਤੁਹਾਨੂੰ ਉਹਦਾ ਦੱਸਦਾ, ਦੇਖੋ ਇਹਦਾ ਇੱਕੋ ਤਰੀਕਾ, ਮੈਂ ਆਲਰੇਡੀ ਲੱਗਿਆ ਵੀ ਹੋਇਆ, ਇੱਕ ਪਾਲਿਸੀ ਬਣਾਉਣ ਲੱਗਿਆ। ਅਸੀਂ ਦੇਖੋ ਜ਼ੈਡ ਐਲ ਡੀ ਦੀ ਲੋੜ ਆ ਅਖੀਰ ਤਾਂ,
ਹੂੰ
ਜੀ।
ਪਾਣੀ ਜਿੰਨਾ ਮਰਜ਼ੀ ਟਰੀਟ ਹੋ ਜੇ, ਕਦੀ ਟਰੀਟ ਹੋ ਜੂ, ਕਦੀ ਨਹੀਂ ਹੋਊਗਾ। ਇਹ ਇੰਡਸਟਰੀਅਲ ਪਾਰਕ ਲੱਗਣੇ ਚਾਹੀਦੇ ਆ। ਮੈਂ ਆਲਰੇਡੀ ਲੱਗਿਆ ਹੋਇਆ, ਇੱਕ ਦੋ ਇੰਡਸਟਰੀਅਲ ਪਾਰਕ ਲੱਗਣਗੇ ਜਿਹਦੇ 'ਚ ਜ਼ੈਡ ਐਲ ਡੀ ਲੱਗੂ, ਉਹ ਇੰਡਸਟਰੀਅਲ ਪਾਰਕ ਵਾਲੇ ਦੀ ਜ਼ਿੰਮੇਵਾਰੀ ਹੋਊਗੀ। ਦੇਖੋ ਮੈਂ ਚਾਹੁੰਦਾ ਡਾਈਂਗ ਵਾਲੇ ਜਿਹੜੇ ਆ ਨਾ ਆਪਣੀ ਇੰਡਸਟਰੀ ਚਲਾਉਣ, ਇਹ ਨਹੀਂ ਵੀ ਜੀ ਅੱਜ ਦਰਵਾਜ਼ਾ ਖੁੱਲ੍ਹਿਆ ਡਾਈਂਗ ਦਾ ਤੇ ਸਾਹਮਣੇ ਪੋਲਿਊਸ਼ਨ ਬੋਰਡ ਦਾ ਇੰਸਪੈਕਟਰ ਖੜਾ ਜਾਂ ਐਕਸੀਅਨ ਹੈ ਜਾਂ ਐਸਸੀ ਹੈ, ਟੈਨਸ਼ਨ ਹੋ ਜਾਂਦੀ ਇਹਨਾਂ ਨੂੰ।
ਆਪਦਾ ਕੰਮ ਕਰਨ ਆਪਣੇ ਲੋੜ।
ਦੇਖੋ ਆਪਣਾ ਕੰਮ ਕਰਨ, ਇਹ ਨਹੀਂ ਜੀ ਰਾਤੀ ਸੁੱਤੇ ਪਏ ਵੀ ਪੋਲਿਊਸ਼ਨ ਬੋਰਡ ਵਾਲਿਆਂ ਦੇ ਸੁਪਨੇ। ਉਹ ਪੋਲਿਊਸ਼ਨ ਬੋਰਡ ਵਾਲੇ ਵੀ ਦੇਖੋ, ਪੋਲਿਊਸ਼ਨ ਬੋਰਡ ਵਾਲੇ ਵੀ ਆਪਣਾ ਕੰਮ ਕਰ ਰਹੇ, ਮੈਂ ਉਹ ਨਹੀਂ ਕਹਿੰਦਾ ਗਲਤ ਕਰ ਰਹੇ ਆ। ਦੇਖੋ ਉਹਨਾਂ ਨੂੰ ਅੱਗੇ ਐਨਜੀਟੀ ਤੋਂ ਇੱਕ ਦੇਖੋ ਇੱਕ ਸਟੇਟ ਹੈ, ਸਟੇਟ ਕਹੀ ਜਾਵੇ ਜੀ ਅਸੀਂ, ਸਟੇਟ ਕੀ ਕਹਿੰਦੀ ਜ਼ਮੀਨਾਂ ਦਿੰਦੀ ਫਰੀ ਤੁਹਾਨੂੰ ਕਿ ਇੰਡਸਟਰੀ ਆ ਕੇ ਲਗਾਓ, ਕਈ ਸਟੇਟਾਂ 'ਚ ਦਿੰਦੇ ਆ, ਬਿਜਲੀ ਸਸਤੀ ਦਿੰਦੀ, ਤੁਹਾਨੂੰ ਕਹਿੰਦੇ ਜੀ ਪੰਜ ਸਾਲਾਂ ਤੱਕ ਇਹੀ ਬਿਜਲੀ ਤੁਸੀਂ ਇੰਡਸਟਰੀ ਲਗਾਓ। ਜੇ ਐਡਾ ਸੌਖਾ ਹੁੰਦਾ ਨਾ, ਸਟੇਟਾਂ ਕਹਿ ਦਿੰਦੀਆਂ ਜੀ ਅਸੀਂ ਤੁਹਾਨੂੰ ਪੋਲਿਊਸ਼ਨ ਵਾਲਾ ਤੁਹਾਡੇ ਕੋਈ ਨਹੀਂ ਪੰਜ ਸਾਲ ਆਊਗਾ, ਤੁਸੀਂ ਇੰਡਸਟਰੀ ਲਗਾ ਲਓ, ਉਹ ਨਹੀਂ ਕਹਿ ਸਕਦੇ।
ਹੂੰ
ਕਿਉਂਕਿ ਮੈਂ ਤੁਹਾਨੂੰ ਦੱਸਦਾ ਜਿਹੜੀ ਪੋਲਿਊਸ਼ਨ ਹੈ ਇਹ ਇਹਦਾ ਪਹਿਲਾ ਗੱਲ ਤਾਂ ਇਹਨਾਂ ਦੇ ਉੱਪਰ ਐਨਜੀਟੀ, ਸੈਂਟਰਲ ਪੋਲਿਊਸ਼ਨ ਬੋਰਡ ਬੈਠੀ, ਫਿਰ ਐਨਜੀਟੀ ਬੈਠੀ ਹੈ, ਫਿਰ ਕੋਟਾ ਬੈਠੀ ਹੈ। ਉਸ ਤੋਂ ਇਲਾਵਾ ਜਿਹੜਾ ਵੀ ਕੋਈ ਐਗਰੀਮੈਂਟ ਇੰਡੀਆ ਸਾਈਨ ਕਰਦਾ ਕਿਸੇ ਵੀ ਕੰਟਰੀ ਨਾਲ, ਕੋਈ ਵੀ ਐਗਰੀਮੈਂਟ ਹੋਵੇ, ਚਾਹੇ ਡਿਫੈਂਸ ਦਾ ਹੋਵੇ, ਚਾਹੇ ਤੁਸੀਂ ਇੰਪੋਰਟ ਐਕਸਪੋਰਟ ਦਾ ਹੋਵੇ, ਕੋਈ ਤੁਸੀਂ ਚੀਜ਼ ਲੈਣੀ, ਇਨਵਾਇਰਮੈਂਟ ਦੀ ਕਲੌਜ਼ ਹਰ ਐਗਰੀਮੈਂਟ 'ਚ ਹੈ। ਜੇ ਵਰਲਡ ਬੈਂਕ ਨੇ ਤੁਹਾਨੂੰ ਪੈਸੇ ਦੇਣੇ ਹੈ, ਉਹਦੇ 'ਚ ਇਨਵਾਇਰਮੈਂਟ ਹੈ। ਆਈਐਮਐਫ ਨੇ ਤੁਹਾਨੂੰ ਪੈਸੇ ਦੇਣੇ, ਉਹਦੇ 'ਚ ਆਈਐਮ। ਜੇ ਇਨਵਾਇਰਮੈਂਟ ਵੱਲ ਧਿਆਨ ਆਪਾਂ ਨਹੀਂ ਦੇਵਾਂਗੇ, ਪੋਲਿਊਸ਼ਨ ਤਾਂ ਹੁੰਦੀ ਹੁੰਦੀ, ਬਾਹਰਲਿਆਂ ਨਾਲ ਰਿਲੇਸ਼ਨ ਵੀ ਖਰਾਬ ਹੁੰਦੇ। ਕਿਉਂ ਇਨਵਾਇਰਮੈਂਟ ਇੰਨੀ ਇਹ ਸਟੇਟ ਨਹੀਂ ਤੰਗ ਕਰਨਾ ਚਾਹੁੰਦੀ। ਇਹ ਦੇਖੋ, ਜਿਹੜੇ ਰੂਲ ਬਣੇ ਆ, ਇਹ ਫੋਲੋ ਕਰਨੇ ਹੀ ਪੈਣੇ ਆ। ਸੋ ਮੈਂ ਵੰਸ ਅਗੇਨ ਬਾਬਾ ਜੀ ਦਾ ਸ਼ੁਕਰਗੁਜ਼ਾਰ ਹਾਂ ਔਰ ਸਟੇਟ ਜੋ ਕਰ ਸਕੇਗੀ ਕਰਦੀ ਹੈ ਔਰ ਕਰੇਗੀ।
ਇੱਕ ਸਵਾਲ ਲੈ ਲਓ ਐਮਪੀ ਸਾਹਿਬ, ਅੱਠ ਸੌ ਕਰੋੜ, ਨੌ ਸੌ ਕਰੋੜ ਦੀਆਂ ਗੱਲਾਂ ਹੁੰਦੀਆਂ ਰਹੀਆਂ ਇਸ ਬੁੱਢੇ ਦਰਿਆ ਨੂੰ ਸਾਫ਼ ਕਰਨ ਲਈ, ਉਹ ਵੀ ਪੈਸਾ ਹੀ ਸੀਗਾ, ਉਹ ਫਿਰ ਨਾ ਅਕਾਲੀਆਂ ਵੇਲੇ ਨਾ ਕਾਂਗਰਸ ਵੇਲੇ।
ਚਲੋ ਹੁਣ ਆਪਾਂ ਪੋਲਿਟਿਕਸ 'ਚ ਨਾ ਪਈਏ, ਆਪਾਂ ਇਨਵਾਇਰਮੈਂਟ ਕਰਦੇ ਹਾਂ। ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਨੂੰ ਚੰਗਾ। ਮੇਬੀ ਉਹਨਾਂ ਨੇ ਵੀ ਠੀਕ ਕੀਤਾ ਹੋਵੇ, ਹੁਣ ਆਪਾਂ ਆਪਣਾ ਕਰੀ ਜਾਂਦੇ ਹਾਂ ਬਸ।
ਚਲੋ ਠੀਕ ਹੈ ਜੀ।
ਆਪਾਂ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿਣਾ, ਬਸ ਠੀਕ।
ਪਹਿਲੇ ਤਾਂ ਹਮ ਅਸੀਂ ਤਾਂ ਅਖਬਾਰਾਂ 'ਚ ਹੀ ਪੜ੍ਹਦੇ ਸੀ ਵੀ ਬਹੁਤ ਗੰਦਾ।
ਅੱਛਾ,
ਜੋ ਅਸੀਂ ਇੱਥੇ ਆਣ ਕੇ ਚੈੱਕ ਕੀਤਾ, ਉਸ ਦਿਨ ਚੈੱਕ ਕੀਤਾ ਤੇ ਅੱਜ ਇਹਦੇ ਵਿੱਚੋਂ ਬਹੁਤ ਜਗ੍ਹਾ ਦੇ ਉੱਤੋਂ ਜਿਹੜੇ ਪਾਣੀ ਪੈਂਦੇ ਸੀ ਉਹ ਰੁਕ ਗਏ ਤੇ ਪਾਣੀ ਵਗਣ ਲੱਗ ਪਿਆ। ਬਾਕੀ ਜਿਹੜਾ ਇਹਦੇ ਆਲੇ ਦੁਆਲੇ ਜਿਹੜਾ ਸੀਗਾ ਰਸਤੇ ਬਣਨ ਦੇ ਨਾਲ ਇੱਕ ਤਾਂ ਉਹ ਜਿਹੜੀ ਹੈਗੀ ਆ ਆ ਖੇਤਾਂ ਦੀਆਂ ਕੀਮਤਾਂ ਜਿਹੜੀਆਂ ਵੱਧ ਗਈਆਂ, ਜਿੱਥੇ ਇੱਧਰ ਕੋਈ ਝਾਕ ਨਹੀਂ ਰਿਹਾ ਸੀ।
ਡਬਲ ਹੋ ਗਏ।
ਦੂਸਰਾ ਇਹਦੇ ਨਾਲ ਲੰਘਣ ਨਾਲ ਇੱਕ ਹੋਪ ਜਿਹੜੀ ਸੀ ਲੋਕਾਂ ਦੀ ਖਤਮ ਹੋ ਚੁੱਕੀ ਵੀ ਗੰਦਾ ਨਾਲਾ ਜਿਹੜਾ ਹੈਗਾ ਬੁੱਢਾ ਦਰਿਆ ਕਦੇ ਸਾਫ਼ ਨਹੀਂ ਹੋ ਸਕਦਾ। ਇੱਥੋਂ ਤੋਂ ਤੁਹਾਨੂੰ ਝਲਕ ਦਿਖਾ ਦਿੱਤੀ ਹੈ। ਇਦੋਂ ਗਾਂਹ ਜਿਹੜੀ ਹੈਗੀ ਹੈ ਸਿਰਫ ਦੋ ਥਾਵਾਂ ਤੋਂ ਪਾਣੀ ਪੈਂਦਾ, ਦੋ ਟਰੀਟਮੈਂਟ ਪਲਾਂਟ ਦਾ ਉਹ ਟਰੀਟ ਹੋ ਰਹੇ ਆ। ਉਦੋਂ ਗਾਂਹ ਜਿਹੜਾ ਦੋ ਸੌ ਪੱਚੀ ਐਮ ਐਲ ਡੀ ਹੈ ਉੱਥੇ ਤੁਹਾਨੂੰ ਲੈ ਕੇ ਜਾਣਾ। ਬਾਕੀ ਜੇ ਇੱਥੋਂ ਉੱਥੋਂ ਤੱਕ ਕੀ ਹੈਗਾ, ਉਦੋਂ ਗਾਂਹ ਇੱਕ ਉਹਦੇ ਵਿੱਚ ਹੈ ਕਿ ਉਹ ਕੋਰਟ ਵਿੱਚ ਕੇਸ ਚੱਲਦਾ ਕਰਕੇ ਉਹ ਪਾਣੀ ਇਹਦੇ ਨਾਲ ਦੋ ਸੌ ਪੱਚੀ ਵਾਲੇ ਨਾਲ ਜੁੜਿਆ ਨਹੀਂ, ਉਹ ਥੋੜ੍ਹਾ ਚਿਰ ਸਾਨੂੰ ਵੇਟ ਕਰਨ ਦੀ ਲੋੜ ਆ। ਬਾਕੀ ਜਿਹੜਾ ਹੈਗਾ ਦੋ ਹੀ ਚੀਜ਼ਾਂ ਅਸੀਂ ਕਹਿੰਦੇ, ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ। ਅਸੀਂ ਇੰਡਸਟਰੀ ਦੇ ਬਿਲਕੁਲ ਸੌ ਪਰਸੈਂਟ ਨਾਲ। ਇੰਡਸਟਰੀ ਜਿਹੜੀ ਆਪਣੀ ਵੇਸਟੇਜ ਹੈ ਤੇ ਆਪਣਾ ਜਿਹੜਾ ਹੈਗਾ ਵਾ ਜਿਹੜੇ ਪਾਣੀ ਨੂੰ ਟਰੀਟ ਕਰਕੇ ਜੋ ਮਿਆਰ ਆ, ਹੁਣ ਦੋ ਟਰੀਟਮੈਂਟ ਪਲਾਂਟਾਂ ਤੇ ਪੈ ਰਹੇ, ਦੂਸਰੇ ਵੀ, ਪਰ ਅਨਟਰੀਟਡ ਪਾਣੀ ਨਾ ਪਵੇ, ਇੰਨੀ ਤਾਂ ਗੱਲ।
ਇੰਡਸਟਰੀ ਨੂੰ ਇਹ ਵੀ ਥੋੜੀ ਜੀ ਪ੍ਰੋਬਲਮ ਹੈਗੀ ਹੈ ਕਿ ਟ੍ਰੀਟਮੈਂਟ ਪਲਾਂਟਸ ਜਿਹੜੇ ਨੇ ਉਹਨਾਂ ਦੀ ਕੈਪੈਸਿਟੀ ਥੋੜੀ ਘੱਟ ਹੈਗੀ ਹੈ।
ਨਹੀਂ, ਉਹ ਫਿਰ ਕਪੈਸਿਟੀ ਉਹਨਾਂ ਨੇ ਬਣਾਇਆ, ਕਿਸੇ ਨੇ ਤਾਂ ਨਹੀਂ, ਕਿਉਂਕਿ ਜਿੰਨਾ ਤੁਸੀਂ ਕੰਮ ਕਰਦੇ ਆ, ਤੁਹਾਡੀ ਜਿੰਨੇ ਕੋ ਕੂੜਾ ਕਿੰਨੇ ਕੋ ਆ, ਜੇ ਮਿਊਨਿਸਪਲ ਕਮੇਟੀ ਦਾ ਤੇ ਉਹ ਪਾਣੀ ਹੈਗਾ ਤੇ ਉਹ ਮਿਊਨਿਸਪਲ ਕਮੇਟੀ ਨੇ ਸਾਂਭਣਾ, ਇੰਡਸਟਰੀ ਦਾ ਇੰਡਸਟਰੀ ਨੇ ਸਾਂਭਣਾ। ਉਹਦੇ ਵਿੱਚ ਤੀਸਰੇ ਦਾ ਤਾਂ ਕੋਈ ਰੌਲਾ ਨਹੀਂ, ਕਿਉਂਕਿ ਹਜੇ ਪਹਿਲਾਂ ਅਸੀਂ ਅਨਟਰੀਟਡ ਸਿੱਟੀ ਜਾਂਦੇ ਸੀ, ਸਾਨੂੰ ਕਿਸੇ ਨੇ ਕਿਹਾ ਨਹੀਂ। ਹੁਣ ਤੁਸੀਂ ਦੇਖੋਗੇ ਉੱਨੀ ਤੋਂ ਲੈ ਕੇ ਇੱਕੀ ਤੱਕ ਦੋ ਸਾਲ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਦਿੱਤੇ ਸੀ ਹਰ ਮਿਊਨਿਸਪਲ ਕਮੇਟੀ ਨੂੰ ਕਿ ਤੁਸੀਂ ਆਪਣੇ ਪਾਣੀ ਟਰੀਟ ਕਰਕੇ ਦੋ ਸਾਲਾਂ ਵਿੱਚ A to Z ਪੂਰਾ ਕਰਨਾ। ਜੇ ਨਹੀਂ ਤੁਸੀਂ ਕਰੋਗੇ, ਤੁਹਾਨੂੰ ਐਨਵਾਇਰਮੈਂਟ ਕੰਪਨਸੇਸ਼ਨ ਪਊਗਾ। ਤੁਸੀਂ ਦੇਖੋਗੇ ਇੱਕ ਐਮ ਐਲ ਡੀ ਪਾਣੀ ਟਰੀਟ ਕਰਨ ਤੇ ਤਰਤਾਲੀ ਲੱਖ ਲੱਗਦਾ ਤੇ ਇੱਕ ਸਾਲ ਦਾ ਜੁਰਮਾਨਾ ਕਿੰਨਾ ਪਿਆ? ਇੱਕ ਕਰੋੜ। ਸੋ ਅਸੀਂ ਜੁਰਮਾਨਾ ਦੁੱਗਣੇ ਤੋਂ ਵੱਧ ਭਰ ਚੁੱਕੇ ਹਾਂ, ਪਰ ਹਜੇ ਵੀ ਸਾਨੂੰ ਉਹ ਪੈ ਰਿਹਾ। ਜੇਕਰ ਪਾਣੀ ਟਰੀਟ ਹੋ ਜਾਣਗੇ, ਇੱਕ ਬੰਨੇ ਤਾਂ ਪਾਣੀ ਸਾਫ਼ ਹੋਣਗੇ, ਲੋਕ ਬਿਮਾਰੀਆਂ ਤੋਂ ਬਚਣਗੇ, ਦੂਸਰਾ ਜਿਹੜਾ ਸਾਨੂੰ ਐਨਵਾਇਰਮੈਂਟ ਕੰਪਨਸੇਸ਼ਨ ਪੈ ਰਿਹਾ ਉਹ ਸਾਡੇ ਕੋਲ ਬਚੂਗਾ, ਰੁਕੂਗਾ, ਸਿਹਤ ਲੋਕਾਂ ਦੀ ਬਚੂਗੀ, ਪਾਣੀ ਬਚਣਗੇ। ਸੋ ਇਹਦੇ ਵਾਸਤੇ ਜਿੰਨਾ ਕੁ ਚਿਰ ਜਿਹੜੀ ਹੈਗੀ ਹੈ, ਕੋਈ ਵੀ ਪਾਣੀ ਭਰਿਆ, ਉਹ ਇਹ ਨਹੀਂ ਵੀ ਕੋਰਟ ਨੇ ਤੇ ਇੱਥੋਂ ਤੱਕ ਕਿਹਾ ਸੀਗਾ ਕਿ ਕਿਸੇ ਨੂੰ ਕੋਈ ਅਧਿਕਾਰ ਨਹੀਂ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਚਾਹੇ ਇੰਡਸਟਰੀ, ਉਹ ਕਹੇ ਵੀ ਮੇਰੇ ਕੋਲ ਪ੍ਰਬੰਧ ਹੈ ਨਹੀਂ, ਇਸ ਕਰਕੇ ਮੈਂ ਇਹਦੇ ਵਿੱਚ ਪਾਉਣਾ, ਇਹ ਕੋਈ ਲੌਜਿਕ ਨਹੀਂ।
बाबा जी, अभी भी जो
ਜਿਹਦੇ ਕੋਲ ਨਹੀਂ ਹੈ, ਜਿੰਨਾ ਹੈਗਾ ਓਨਾ ਕੁ ਉਹ ਕਰੇ।
इंडस्ट्री का बहुत सारा पानी अभी प्लाटों में, सीवर में आ रहा है, उसको लेकर के पीपीसीबी भी खाली, पीपीसीबी के जो अफसर हैं वो भी खाली बहानेबाजी कर रहे हैं।
ਉਹ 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 ਟਰੀਟਮੈਂਟ ਉਹ ਨਹੀਂ, ਬਹਾਨੇਬਾਜ਼ੀ ਕਰ ਰਹੇ ਆ, ਪਰ ਉਹ ਸਿੱਧਾ ਅਸੀਂ ਪਾਉਣ ਨਹੀਂ ਦੇਣਾ। ਬਾਕੀ ਜਿਹੜਾ ਹੈਗਾ ਉਹਨਾਂ ਨੇ ਕਾਰਵਾਈ ਕਰਨੀ ਹੈ, ਨਹੀਂ ਕਾਰਵਾਈ ਕਰਨੀ ਕਰਨਗੇ, ਉਹਦੇ ਉੱਤੇ ਕੋਰਟ ਬੈਠੀ ਆ, ਉਹਦੇ ਉੱਤੇ ਹੋਰ ਆ। ਲੋਕਾਂ ਦੇ ਨੂੰ ਜਿਉਣ ਦਾ ਅਧਿਕਾਰ ਦਿੱਤਾ, ਸਾਡਾ ਫੰਡਾਮੈਂਟਲ ਰਾਈਟ ਆ। ਅਸੀਂ
ਪਲਾਂਟੇਸ਼ਨ ਤੋਂ ਬਾਅਦ ਸੰਤ ਜੀ ਕੀ ਅੱਗੇ ਅ, ਜਿਹੜੇ ਅ, ਕੋਸ਼ਿਸ਼ ਹੋਏਗੀ ਕਿ ਘੱਟੋ ਘੱਟ ਗੰਦੇ ਨਾਲੇ ਦਾ ਦਾਗ ਧੋਤਾ ਜਾਵੇ, ਬੁੱਢਾ ਦਰਿਆ ਹੀ?
ਨਹੀਂ ਦਾਗ ਤਾਂ ਜਵਾਨ ਹਜੇ ਜੇ ਤੁਹਾਨੂੰ ਇੱਕ ਇੱਕ ਸੌ ਛਪੰਜਾ ਡਿਗਰੀ ਟੀ ਡੀ ਐਸ ਤੇ ਪਾਣੀ ਤੁਹਾਨੂੰ ਦਿਖਾ ਰਹੇ ਆ। ਦਾਗ ਇੱਕ ਇਹਦੇ ਉੱਤੇ ਇਹ ਹੈ ਕਿ ਜਿੰਨਾ ਚਿਰ ਇਹਦੇ ਵਿੱਚੋਂ ਅਸੀਂ ਉਹ ਜਿਹੜੀ ਗਾਰ ਆ, ਗਲਿਆ ਹੋਇਆ ਮਟੀਰੀਅਲ ਵਿੱਚ ਸਿੱਟਿਆ ਹੋਇਆ, ਉਹ ਨਹੀਂ ਸਾਫ਼ ਕਰਾਂਗੇ, ਓਨਾ ਚਿਰ ਅੱਖਾਂ ਨਾਲ ਨਹੀਂ ਸਾਨੂੰ ਦਿਸੂਗਾ। ਪਾਣੀ ਆਪਾਂ ਚੈੱਕ ਕਰਾਂਗੇ, ਗਲਾਸ 'ਚ ਪਾ ਲਾਂਗੇ, ਸਾਨੂੰ ਬਿਲਕੁਲ ਸਾਫ਼ ਦਿਸੂਗਾ, ਕਿਉਂਕਿ ਇਹਦੇ ਬੈੱਡ ਕਾਲਾ, ਜਿੱਦਾਂ ਕਾਲੀ ਵੇਈ ਆ, ਉੱਥੇ ਜਾ ਕੇ ਤੁਸੀਂ ਜਾਓਗੇ, ਤੁਸੀਂ ਸਾਨੂੰ ਪੁੱਛੋਗੇ ਬਾਬਾ ਜੀ ਇਹ ਸਾਫ਼ ਕਦੋਂ ਹੋਣੀ ਹੈ? ਅਸੀਂ ਕਹੋ ਭਾਈ ਤੁਸੀਂ ਨਹਾਤੇ ਆ, ਤੁਸੀਂ ਪਾਣੀ ਪੀਤਾ, ਅਸੀਂ ਉਹਨੂੰ ਪੀ ਕੇ ਦਿਖਾਉਂਦੇ ਆ। ਜਿੱਦਣ ਇਹ ਪੀਣ ਯੋਗ ਹੋ ਗਿਆ, ਅਸੀਂ ਤੁਹਾਨੂੰ ਪੀ ਕੇ ਦਿਖਾ ਲਾਂਗੇ। ਪਰ ਇੱਕ ਸੌ ਟੀ ਡੀ ਐਸ ਹੋ ਗਿਆ ਕਿਉਂਕਿ ਇਹਦੇ ਨੇੜੇ ਇੰਡਸਟਰੀ ਹੈ। ਸੋ ਇਸ ਵਾਸਤੇ ਵਾਹਿਗੁਰੂ ਕਿਰਪਾ ਕਰੇ, ਕਾਨੂੰਨ ਬਣਿਆ ਹੋਇਆ, ਸੰਵਿਧਾਨ ਬਣਿਆ ਹੋਇਆ ਕਿ ਜਿਹੜਾ ਜੋ ਵੀ ਲੋਕਾਂ ਨੂੰ ਜਿਉਣ ਦਾ ਹੱਕ ਸੰਵਿਧਾਨ ਨੇ ਵੀ ਦਿੱਤਾ, ਕੁਦਰਤ ਨੇ ਵੀ ਦਿੱਤਾ। ਅਸੀਂ ਕਿਸੇ ਨੂੰ ਵੀ ਕੋਈ ਨਾ ਕਿਸੇ ਦਾ ਕਦੇ ਮਾੜਾ ਸੋਚਿਆ ਨਾ ਸੋਚਦੇ। ਇੰਡਸਟਰੀ ਲੱਗੇ, ਇੰਡਸਟਰੀ ਦਾ ਵਿਕਾਸ ਹੋਵੇ, ਕਿਉਂਕਿ ਇੰਡਸਟਰੀ ਦੇ ਉੱਤੋਂ ਜੇ ਬੁੱਢਾ ਦਰਿਆ ਜਿੱਦਣ ਸਾਫ਼ ਹੋ ਗਿਆ, ਇੱਕ ਇੰਟਰਨੈਸ਼ਨਲੀ ਧੱਬਾ ਲੱਥ ਜਾਣਾ ਇੰਡਸਟਰੀ ਤੇ ਕਿ ਇੰਡਸਟਰੀ ਇਹਨੂੰ ਗੰਦਾ ਕਰਦੀ ਹੈ।
ਨਹੀਂ।
ਸੋ ਉਹਦੇ ਨਾਲ ਬਾਹਰਲਾ ਬਿਜ਼ਨਸ ਮਿਲਣਾ, ਇੱਥੇ ਇਨਵੈਸਟਮੈਂਟ ਦੇ ਮੌਕੇ ਮਿਲਣੇ ਆ, ਕਿਉਂਕਿ ਇਹ ਜਿਹੜਾ ਲੁਧਿਆਣੇ ਦਾ ਪੋਲੂਸ਼ਨ ਆ, ਇੱਕ ਤਾਂ ਸਾਡਾ ਜਦੋਂ ਉਹਦਾ ਤੇਰ੍ਹਵਾਂ ਚੌਦ੍ਹਵਾਂ ਨੰਬਰ ਇਹਦਾ ਆਉਂਦਾ ਤਾਂ ਉਸ ਵੇਲੇ ਇੱਕ ਬਹੁਤ ਲੱਗਦਾ। ਦੂਸਰਾ ਸਾਡੀ ਸਿਹਤ ਉੱਤੇ ਜਿਹੜਾ ਇਹਦਾ ਮਾੜਾ ਅਸਰ ਹੋ ਰਿਹਾ, ਉਹ ਹਜੇ ਅਸੀਂ ਕਦੇ ਇਹਦਾ ਐਨਾਲਿਸਿਸ ਨਹੀਂ ਕੀਤਾ।
बाबा जी, इसके दूसरे किनारे बहुत सारी डेयरियां कॉरपोरेशन एरिया से बाहर भी बड़े, मतलब आज से पिछली सरकार के टाइम पे भी बड़े नोटिस हुए, बड़े सब कुछ हुआ, पीपीसीबी ने सब कुछ, लेकिन वो ज्यों की त्यों है, कोई कार्रवाई कब तक ये चीज़ें।
ਸਭ ਕੁਝ ਹੋ ਜਾਊਗਾ, ਨੋ ਹਜੇ ਸਭ ਕੁਝ ਹੋਊਗਾ, ਸਭ ਕੁਝ ਹੋਊਗਾ, ਕਿਉਂਕਿ ਸਹਿਜ ਸਹਿਜੇ ਸਹਿਜੇ ਚੱਲਾਂਗੇ ਤੇ ਸਾਰਾ ਕੁਛ ਉਹਦਾ ਉਹਦਾ ਅਸੀਂ ਬਦਲਵਾਂ ਬੰਦੇ ਵੀ ਤਿਆਰ ਕਰ ਰਹੇ ਆ, ਉਹਦੀ ਜ਼ਮੀਨ ਮਿਲ ਗਈ ਹੈ। ਕਿਉਂਕਿ ਇਹ ਜਿਹੜੀਆਂ ਡੈਰੀਆਂ, ਇਹ ਇਹਦੇ ਵਿੱਚ ਪਾਣੀ ਪਾਉਣਾ ਇੱਕ ਬਹਾਨਾ, ਕਿਉਂਕਿ ਜਿਹੜਾ ਗੋਹਾ ਵਾ, ਸਾਡੇ ਕੋਲ ਵੀ ਗਊਸ਼ਾਲਾ, ਤੁਸੀਂ ਉਹਦੀ ਖਬਰਾਂ ਲੱਗਦੀ ਸੁਣੀਆਂ ਹੋਣੀਆਂ, ਉਹਦੇ ਤਿੰਨ ਸੌ ਗਊ ਆ, ਅਸੀਂ ਉਹ ਸਾਰੇ ਦਾ ਸਾਰਾ ਗੋਹਾ ਚੱਕਦੇ ਆ, ਇੱਕ ਤੁਪਕਾ ਪਾਣੀ ਦਾ ਅਸੀਂ ਉਹਨੂੰ ਧੋਣ ਵਾਸਤੇ ਨਹੀਂ ਵਰਤਦੇ। ਸੋ ਇਹ ਜਿਹੜਾ ਗੋਹਾ ਵਾ, ਇਹ ਐਨਰਜੀ ਹੈ, ਅੱਗੇ ਪਾਥੀਆਂ ਦੇ ਰੂਪ ਵਿੱਚ ਹੁਣ ਸਾਨੂੰ ਬਹੁਤ ਕੰਮਾਂ ਦੇ ਵਿੱਚ ਆ ਸਕਦੀ ਹੈ। ਸੋ ਉਹ ਐਨਰਜੀ ਨੂੰ ਆਪਾਂ ਜੇ ਸਹੀ ਯੂਜ਼ ਕਰ ਲਈਏ, ਇਹ ਇਹ ਤਾਂ ਪੈਸੇ ਵਾਲੀ ਚੀਜ਼ ਆ, ਪਰ ਇਹਦਾ ਹਜੇ ਤੱਕ ਇਹਦੇ ਵੱਲ ਧਿਆਨ ਨਹੀਂ ਗਿਆ।
बाबा, शहर में ना एक प्रॉब्लम इस समय और हो गई, हड्डा रोड़ी सतलुज के किनारे बंद हो गई, कारकस प्लांट चल नहीं रहा, जो डंगर मर रहे हैं उनको ओपन में कभी कारपोरेशन वाले कूड़े उसमें वो बड़ा
ਇਹ ਨਾ ਉਹ ਸਹੀ ਦੱਸਦੀ ਹੈ ਨਾ, ਜਿਹੜਾ ਉਹ ਲੱਗਾ ਹੋਇਆ ਉਹ ਪਸ਼ੂ ਮੁਰਦੇ ਪਸ਼ੂਆਂ ਨੂੰ ਸੰਭਾਲਣ ਲਈ, ਉਹ ਉਹ ਬਹੁਤ ਵਧੀਆ ਚੀਜ਼ ਆ।
कारकस प्लांट।
ਉਹਦੇ ਵਿੱਚ ਜਿਹੜੀ ਚੀਜ਼ ਆ, ਬਾਹਰ ਕੁੱਤੇ ਦੌੜਦੇ ਆ, ਜੋ ਕੋਈ ਸਮੱਸਿਆ ਆਉਂਦੀ ਆ, ਜਿੱਦਣ ਉਹਦੀ ਹਰ ਚੀਜ਼ ਉੱਥੇ ਸਮੈਲ ਵਾਲਾ ਤਾਂ ਮਤਲਬ ਹੀ ਕੋਈ ਨਹੀਂਗਾ। ਸੋ ਉਹ
ਸੰਤ ਜੀ, ਸਹੀ ਕਸੂਰਵਾਰ ਕਿਹਨੂੰ ਮੰਨਦੇ ਹੋ? ਬੁੱਢੇ ਨਾਲੇ ਦਾ ਇੱਕ ਕਸੂਰਵਾਰ ਕੌਣ ਹੈਗਾ?
ਅਸੀਂ ਸਾਰੇ ਕਸੂਰ ਆਪਾਂ ਆਪਾਂ ਸਾਰੇ ਕਸੂਰਵਾਰ ਹੀ ਆ ਕਿ ਜਿਹੜੇ ਹੁਣ ਤੱਕ ਇੱਕ ਇਹ ਇਹ ਗਲਤ ਕਰ ਰਹੇ ਆ ਤੇ ਦੂਸਰਾ ਅਸੀਂ ਦੇਖ ਕੇ ਇੱਕ ਦਰਸ਼ਕ ਬਣ ਕੇ ਅਸੀਂ ਦੇਖੀ ਜਾ ਰਹੇ ਆ।
ਕਿਉਂਕਿ ਪੰਜ ਕਿਲੋਮੀਟਰ ਤੱਕ।
ਆਪਾਂ ਸਾਰੇ ਕਸੂਰਵਾਰ ਆ। ਸੋ ਜਿੱਦਣ ਇਹ ਸਾਫ਼ ਹੋਊਗਾ, ਆਪਾਂ ਪੰਜਾਂ ਦਰਿਆਵਾਂ ਦੀ ਧਰਤੀ, ਪੰਜਾਂ ਪਾਣੀਆਂ ਦੀ ਧਰਤੀ।
बाबा जी, एक आपने।
ਸੋ ਤੁਸੀਂ ਦੇਖੋਗੇ ਰੋਜ਼ਾਨਾ ਮੁੱਖ ਮੰਤਰੀ ਸਾਹਿਬ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੋਂ ਰੰਗਲੇ ਪੰਜਾਬ ਦੀ ਗੱਲ ਕਰਦੇ ਆ।